ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius Study Hub ਚੈਨਲ ਦੇ ਉੱਪਰ। ਸੋ ਅੱਜ ਆਪਾਂ ਡਿਸਕਸ ਕਰਾਂਗੇ pstet 2024 ਦੇ ਐਗਜ਼ਾਮ ਦੇ ਸੰਬੰਧ ਵਿੱਚ। ਕਾਫੀ ਵਿਦਿਆਰਥੀ ਜੋ ਇਸ ਟੈਸਟ ਦੀ ਤਿਆਰੀ ਕਰ ਰਹੇ ਨੇ ਤੇ ਆਲਰੇਡੀ ਜਿਹੜੇ ਬੀਐਡ ਲਾਸਟ ਸਮੈਸਟਰ ਦੇ ਵਿਦਿਆਰਥੀ ਨੇ, ਜਿਨ੍ਹਾਂ ਨੇ ਈਟੀਟੀ ਬੀਐਡ ਕੀਤੀ ਹੋਈ ਹੈ, ਉਹਨਾਂ ਬੱਚਿਆਂ ਦਾ pstet ਦੀ ਜਿਹੜੀ ਟੈਂਟੇਟਿਵ ਡੇਟ ਜਿਹੜੀ ਆ ਚੁੱਕੀ ਹੈ, ਨੋਟੀਫਿਕੇਸ਼ਨ ਜਾਰੀ ਹੋ ਚੁੱਕਿਆ ਹੈ। ਤੁਸੀਂ ਐਸਐਸਏ ਪੰਜਾਬ ਦੀ ਵੈਬਸਾਈਟ ਦੇ ਉੱਪਰ ਜਾ ਕੇ ਇਸ ਨੋਟਸ ਨੂੰ ਦੇਖ ਸਕਦੇ ਹੋ। ਉਸ ਦੇ ਵਿੱਚ ਮੈਰੀਟੋਰੀਅਸ ਸਕੂਲ ਦੀਆਂ ਵੀ ਕੁਛ ਕੁ ਕਲਾਸਿਸ ਦੇ ਰਿਲੇਟਡ ਜਿਹੜੀਆਂ ਡੇਟਸ ਜਾਰੀ ਹੋਈਆਂ ਤੇ ਨਾਲ ਹੀ pstet 2024 ਦੀ ਡੇਟ ਦੇ ਸੰਬੰਧ ਵਿੱਚ ਵੀ ਉਹਨਾਂ ਨੇ ਮਈ ਦੇ ਮਹੀਨੇ ਦੇ ਵਿੱਚ 26 ਤਰੀਕ ਜਿਹੜੀ ਇੱਕ ਡੇਟ ਦਿੱਤੀ ਹੈ। ਸੋ ਇਹਦੇ ਵਿੱਚ ਬਦਲਾਅ ਵੀ ਹੋ ਸਕਦਾ, ਪਰ ਇੱਕ ਵਾਰੀ ਜਿਹੜੀ ਵਿਭਾਗ ਵੱਲੋਂ ਡੇਟ ਜਾਰੀ ਕਰ ਦਿੱਤੀ ਗਈ ਹੈ। ਤੁਸੀਂ ਆਪ ਵੀ ਵੈਬਸਾਈਟ ਤੇ ਜਾ ਕੇ ਨੋਟੀਫਿਕੇਸ਼ਨ ਡਾਊਨਲੋਡ ਕਰ ਸਕਦੇ ਹੋ, ਦੇਖ ਸਕਦੇ ਹੋ। ਸੋ ਇਸ ਦੀ Registration ਕਦੋਂ ਸ਼ੁਰੂ ਹੋਊਗੀ, ਇਸ ਦੇ ਰਿਗਾਰਡਿੰਗ ਹਜੇ ਫੁੱਲ ਨੋਟੀਫਿਕੇਸ਼ਨ ਨਹੀਂ ਜਾਰੀ ਹੋਇਆ। ਸੋ ਇਸ ਦੇ ਵਿੱਚ ਕੋਈ ਵੀ ਨਵਾਂ ਪੱਤਰ ਜਾਰੀ ਹੁੰਦਾ ਤਾਂ ਤੁਹਾਨੂੰ ਨਾਲ ਦੀ ਨਾਲ ਇਸ ਦੇ ਸੰਬੰਧ ਵਿੱਚ ਜਾਣਕਾਰੀ ਦੇਵਾਂਗੇ। ਸੋ ਜਿਹੜੇ ਵਿਦਿਆਰਥੀ ਇਸ ਟੈਸਟ ਦੀ ਤਿਆਰੀ ਕਰ ਰਹੇ ਨੇ, ਉਹ ਕੰਟੀਨਿਊ ਰੱਖਣ, ਕਿਉਂਕਿ ਹੁਣ ਇਹਦੀ ਇੱਕ ਡੇਟ ਆਉਣ ਦੇ ਨਾਲ ਤੁਹਾਨੂੰ ਇੱਕ ਸੋਰਸ ਮਿਲ ਜਾਂਦਾ ਕਿ ਤੁਸੀਂ ਹੁਣ ਪੜ੍ਹ ਸਕਦੇ ਹੋ। ਤਾਂ ਹਾਲੇ ਟਾਈਮ ਕਾਫੀ ਹੈ, ਹਜੇ ਫਰਵਰੀ ਮਹੀਨਾ ਹੈ, ਉਸ ਤੋਂ ਬਾਅਦ ਮਾਰਚ, ਅਪ੍ਰੈਲ, 3-4 ਮਹੀਨਿਆਂ ਦੇ ਵਿੱਚ ਤੁਸੀਂ ਆਪਣੇ ਸਿਲੇਬਸ ਨੂੰ ਰੈਗੂਲਰ ਕਵਰ ਕਰ ਸਕਦੇ ਹੋ ਤੇ ਮਈ ਦੇ ਮਹੀਨੇ ਤੱਕ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋ ਜੂਗੀ। ਤਾਂ ਉਸ ਦੀ ਜਦੋਂ ਵੀ ਡੇਟ ਆਉਂਦੀ ਹੈ ਕਿ ਕਦੋਂ ਫਾਰਮ ਭਰੇ ਜਾਣਗੇ, ਕਦੋਂ ਅਪਲਾਈ ਹੋਣਗੇ, ਕਿਹੜੇ ਕਿਹੜੇ ਕੈਂਡੀਡੇਟ ਇਹਦੇ ਵਿੱਚ ਐਲੀਜੀਬਲ ਨੇ ਤੇ ਕੀ ਕੀ ਸਬਜੈਕਟ ਤੁਹਾਡੇ ਇਹਦੇ ਵਿੱਚ ਆਉਣਗੇ, ਉਹਦੇ ਲਈ ਤੁਹਾਨੂੰ ਅਲੱਗ ਵੀਡੀਓ ਬਣਾ ਕੇ ਸਾਰਾ ਫਸਟ ਪੇਪਰ pstet ਤੇ pstet second paper ਬਾਰੇ ਤੁਹਾਨੂੰ ਅਲੱਗ ਤੋਂ ਜਾਣਕਾਰੀ ਦੇਵਾਂਗੇ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਹਰ ਤਰ੍ਹਾਂ ਦੀ ਅਪਡੇਟ ਤੁਸੀਂ ਇਸ ਚੈਨਲ ਤੇ ਸਭ ਤੋਂ ਪਹਿਲਾਂ ਪ੍ਰਾਪਤ ਕਰ ਸਕੋ। ਸੋ pstet ਦੇ ਸੰਬੰਧ ਵਿੱਚ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਨੂੰ ਅਸੀਂ ਪ੍ਰੋਵਾਈਡ ਕਰਵਾਉਂਦੇ ਰਵਾਂਗੇ। ਧੰਨਵਾਦ ਜੀ।